ਜਿਹੜੇ ਅਹੁਦੇ ਵੰਡੇ ਜਾ ਰਹੇ ਨੇ, ਮ- ਮਤਲਬ ਦਿਨ 'ਚ ਦਸ ਕੁ ਨਵੇਂ ਨਵੇਂ ਅਹੁਦੇ ਅਨਾਉਂਸ ਹੋ ਜਾਂਦੇ ਆ, ਉਹਨਾਂ ਦਾ ਫਾਇਦਾ ਕੀ ਹੈਗਾ ਜਦ ਸਾਡੇ ਸ਼ਹਿਰ ਦੀ ਡਿਵੈਲਪਮੈਂਟ ਹੀ ਨਹੀਂ ਹੋਣੀ ਹੈ? ਤੇ ਆ ਪ੍ਰਭਾਰੀ ਪਤਾ ਨਹੀਂ ਕੀ ਕੀ, ਕੋਈ ਪੰਜਾਹ ਸੌ ਇਹਨਾਂ ਨੇ ਇੱਥੇ ਦੇ ਇੰਚਾਰਜ ਲਾਤੇ ਆ ਪਾਰਟੀ ਨੇ। ਪੰਜਾਬ ਸਰਕਾਰ ਪਿਛਲੇ ਸਾਢੇ ਤਿੰਨ ਸਾਲਾਂ 'ਚ ਬੜੇ ਵੱਡੇ ਵੱਡੇ ਵਾਅਦੇ ਕਰ ਰਹੀ ਹੈ ਔਰ ਬੜੇ ਵੱਡੇ ਵੱਡੇ ਵਾਅਦੇ ਕਰਕੇ ਹੀ ਉਹ ਸਰਕਾਰ 'ਚ ਆਏ ਸੀ। ਸਕਦਾ ਉਹਨਾਂ ਨੇ ਕੁਝ ਕੰਮ ਕੀਤੇ ਵੀ ਹੋਣ, ਪਰ ਜ਼ਮੀਨੀ ਲੈਵਲ ਤੇ ਅਗਰ ਮੈਂ ਆਪਣੇ ਪਠਾਨਕੋਟ ਸ਼ਹਿਰ ਦੀ ਗੱਲ ਕਰਾਂ ਤੇ ਬਾਰਿਸ਼ ਥੋੜ੍ਹੀ ਜਿਹੀ ਬਾਰਿਸ਼ ਹੁੰਦੀ ਹੈ ਤੇ ਸੀਵਰੇਜ ਬਲੌਕ ਹੋ ਜਾਂਦੇ ਆ, ਹਰ ਜਗ੍ਹਾ ਪਾਣੀ ਹੀ ਪਾਣੀ ਹੋ ਜਾਂਦਾ। ਮਤਲਬ ਪਠਾਨਕੋਟ ਦੀ ਡਿਵੈਲਪਮੈਂਟ ਬਿਲਕੁਲ ਜ਼ੀਰੋ ਹੈ। ਉਹਦਾ ਇੱਕ ਕਾਰਨ ਇਹ ਵੀ ਹੋ ਸਕਦਾ ਹੈ ਕਿ ਕਾਰਪੋਰੇਸ਼ਨ ਕਾਂਗਰਸ ਦੀ ਹੈ, ਐਮਐਲਏ ਸਾਹਿਬ ਬੀਜੇਪੀ ਦੇ ਹੈ ਤੇ ਸਰਕਾਰ ਆਪ ਦੀ ਹੈ।
ਆਮ ਆਦਮੀ ਪਾਰਟੀ ਜਿਨ੍ਹਾਂ ਦੀ ਸਰਕਾਰ ਹੈ ਇਸ ਵੇਲੇ ਸੂਬੇ ਦੇ ਵਿੱਚ, ਉਹ ਤਿੰਨੋਂ ਜਿਹੜੇ ਵਿਭਿੰਨ ਵਿਭਿੰਨ ਪਾਰਟੀਆਂ ਤੋਂ ਲੀਡ ਕਰ ਰਹੇ ਨੇ ਸਾਡੇ ਸ਼ਹਿਰ ਨੂੰ। ਬੜਾ ਵਧੀਆ ਤਿੰਨਾਂ ਨੁਮਾਇੰਦਿਆਂ ਨੂੰ ਮੌਕਾ ਸੀ ਕਿ ਆਪਣੇ ਸ਼ਹਿਰ ਦੇ ਲੋਕਾਂ ਦੀ ਸੇਵਾ ਕਰਨ ਦਾ ਔਰ ਲੋ- ਸ਼ਹਿਰ ਦੀ ਜਿਹੜੀ ਆ ਆਰਥਿਕ ਸਥਿਤੀ ਔਰ ਜਿਹੜੀ ਭੂਗੋਲਿਕ ਸਥਿਤੀ ਹੈ, ਇਹਨੂੰ ਜਿਹੜਾ ਸੁਧਾਰਨ ਦਾ।
ਆਸ ਵੀ ਸੀ ਕਿ ਇੱਕ ਇਮਾਨਦਾਰ ਆਮ ਲੋਕਾਂ ਦੀ ਇੱਕ ਸਰਕਾਰ ਆਮ ਲੋਕਾਂ ਵਾਸਤੇ ਆਏਗੀ ਤੇ ਮਿਹਨਤ ਵੀ ਕੀਤੀ ਹੈ ਉਹਨਾਂ ਨੇ, ਇਮਾਨਦਾਰੀ ਨਾਲ ਮਿਹਨਤ ਵੀ ਕੀਤੀ, ਪਰ ਰਿਜ਼ਲਟ ਜਿਹੜੇ ਸਾਹਮਣੇ ਨਾ ਉਹ ਨਹੀਂ ਆ ਰਹੇ। ਦੋ ਦਿਨ ਦੇ ਵਿੱਚ ਪਾਣੀ ਨੇ ਮਤਲਬ ਕਹਿੰਦਾ ਗਿੱਟੇ ਗਿੱਟੇ ਨੇ ਗੋਡੇ ਗੋਡੇ ਤੋਂ ਉੱਪਰ ਚੜ੍ਹਾਤਾ ਪਾਣੀ। ਹਾਲਾਤ ਇਤਨੇ ਹੋ ਗਏ ਕਿ ਵੀ ਰੱਬ ਨੂੰ ਹੀ ਕਹਿਣਾ ਪੈ ਰਿਹਾ, ਪਾਪਾ ਬੰਦ ਕਰ ਦੇ, ਹੁਣ ਸਾਡੇ ਕੋਲ ਨਹੀਂ ਸਹਾਰਿਆ ਗਿਆ।
ਜਦੋਂ ਪੰਜਾਬ ਸਰਕਾਰ ਸੱਤਾ ਵਿੱਚ ਆਈ ਸੀ, ਉਦੋਂ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ, ਜਿੱਥੇ ਉਹਨਾਂ ਨੇ ਕਿਹਾ ਸੀ ਕਿ ਜਨਾਨੀਆਂ ਨੂੰ ਹਜ਼ਾਰ ਰੁਪਏ ਦੇਣ ਦੀ ਗੱਲ ਜਿਹੜੀ ਹੈ ਅ, ਕਹੀ ਗਈ ਸੀ ਉਹਨਾਂ ਦੇ ਵੱਲੋਂ, ਤੇ ਉੱਥੇ ਹੀ ਬਿਜਲੀ ਨੂੰ ਲੈ ਕੇ ਰਾਹਤ ਦੇਣ ਦੀ ਅਤੇ ਵਪਾਰੀਆਂ ਨੂੰ ਖਾਸ ਤੌਰ ਤੇ ਰਾਹਤ ਦੇਣ ਦੀ ਗੱਲ ਜਿਹੜੀ ਹੈ ਉਹਨਾਂ ਨੇ ਕਹੀ ਸੀ। ਪਰ ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਵੀ ਵਪਾਰੀ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਤੇ ਸ਼ਹਿਰ ਦੇ ਵਪਾਰੀਆਂ ਨੇ ਜਦੋਂ seven ਸੀ ਨਿਊਜ਼ ਦੀ ਟੀਮ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਰਕਾਰ ਨੇ ਰਾਹਤ ਤੇ ਕੀ ਦੇਣੀ ਸੀ, ਪਹਿਲੇ ਨਾਲੋਂ ਵੀ ਸ਼ਹਿਰ ਦਾ ਬੁਰਾ ਹਾਲ ਜਿਹੜਾ ਹੈ ਕਰਕੇ ਰੱਖ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਸੜਕਾਂ ਟੁੱਟੀਆਂ ਪਈਆਂ ਨੇ, ਥੋੜੀ ਬਰਸਾਤ ਤੇ ਪਾਣੀ ਅ, ਲੋਕਾਂ ਦੇ ਘਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ ਵੜ ਜਾਂਦਾ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਰਕਾਰ ਦੇ ਨੁਮਾਇੰਦੇ ਆਨੰਦ ਮਾਣ ਰਹੇ ਨੇ, ਪਰ ਆਮ ਵਰਗ ਬੁਰੀ ਤਰ੍ਹਾਂ ਦੇ ਨਾਲ ਕੁਚਲਿਆ ਜਾ ਰਿਹਾ ਹੈ। ਸਰਕਾਰ ਅੱਗੇ ਅਪੀਲ ਕੀਤੀ ਹੈ ਉਹਨਾਂ ਨੇ ਕਿ ਜਲਦੀ ਹੀ ਸ਼ਹਿਰ ਦੇ ਵਿੱਚ ਵਿਕਾਸ ਕਾਰਜ ਕਰਾਏ ਜਾਣ ਤੇ ਸ਼ਹਿਰ ਦਾ ਕੁਝ ਭਲਾ ਹੋ ਸਕੇ।
ਹਾਂਜੀ, ਸਾਢੇ ਤਿੰਨ ਸਾਲ ਤੁਸੀਂ ਪੰਜਾਬ ਸਰਕਾਰ ਦੇ ਕਿਸ ਤਰ੍ਹਾਂ ਦੀ?
ਪੰਜਾਬ ਸਰਕਾਰ ਪਿਛਲੇ ਸਾਢੇ ਤਿੰਨ ਸਾਲਾਂ 'ਚ ਬੜੇ ਵੱਡੇ ਵੱਡੇ ਵਾਅਦੇ ਕਰ ਰਹੀ ਹੈ ਔਰ ਬੜੇ ਵੱਡੇ ਵੱਡੇ ਵਾਅਦੇ ਕਰਕੇ ਹੀ ਉਹ ਸਰਕਾਰ 'ਚ ਆਏ ਸੀ।
ਹੋ ਸਕਦਾ ਉਹਨਾਂ ਨੇ ਕੁਝ ਕੰਮ ਕੀਤੇ ਵੀ ਹੋਣ, ਪਰ ਜ਼ਮੀਨੀ ਲੈਵਲ ਤੇ ਅਗਰ ਮੈਂ ਆਪਣੇ ਪਠਾਨਕੋਟ ਸ਼ਹਿਰ ਦੀ ਗੱਲ ਕਰਾਂ ਤੇ ਬਾਰਿਸ਼ ਥੋੜ੍ਹੀ ਜਿਹੀ ਬਾਰਿਸ਼ ਹੁੰਦੀ ਹੈ ਤੇ ਸੀਵਰੇਜ ਬਲੌਕ ਹੋ ਜਾਂਦੇ ਆ, ਹਰ ਜਗ੍ਹਾ ਪਾਣੀ ਹੀ ਪਾਣੀ ਹੋ ਜਾਂਦਾ। ਮਤਲਬ ਪਠਾਨਕੋਟ ਦੀ ਡਿਵੈਲਪਮੈਂਟ ਬਿਲਕੁਲ ਜ਼ੀਰੋ ਹੈ। ਉਹਦਾ ਇੱਕ ਕਾਰਨ ਇਹ ਵੀ ਹੋ ਸਕਦਾ ਹੈ ਕਿ ਕਾਰਪੋਰੇਸ਼ਨ ਕਾਂਗਰਸ ਦੀ ਹੈ, ਐਮ ਐਲ ਏ ਸਾਹਿਬ ਬੀਜੇਪੀ ਦੇ ਹੈ ਤੇ ਸਰਕਾਰ ਆਪ ਦੀ ਹੈ। ਕੋਈ ਵਾਲੀ ਵਾਰਸ ਨਹੀਂ ਹੈ ਪਠਾਨਕੋਟ ਦਾ। ਤੇ ਮੇਰੀ ਬੇਨਤੀ ਇਹੀ ਹੈ ਪੰਜਾਬ ਸਰਕਾਰ ਨੂੰ ਤੇ ਇੱਥੇ ਜਿਹੜੇ ਉਹਨਾਂ ਦੇ ਨੁਮਾਇੰਦੇ ਬੈਠੇ ਆ ਡੀਸੀ ਸਾਹਿਬ, ਕਿ ਕਮ ਸੇ ਕਮ ਲੋਕਾਂ ਦੀ ਸੁੱਧ ਲਿੱਤੀ ਜਾਵੇ, ਸ਼ਹਿਰ ਦੀ ਡਿਵੈਲਪਮੈਂਟ ਬਾਰੇ ਕੁਝ ਸੋਚਿਆ ਜਾਵੇ। ਜਿਹੜੇ ਅਹੁਦੇ ਵੰਡੇ ਜਾ ਰਹੇ ਨੇ, ਮਤਲਬ ਦਿਨ 'ਚ ਦਸ ਕੁ ਨਵੇਂ ਨਵੇਂ ਅਹੁਦੇ ਅਨਾਉਂਸ ਹੋ ਜਾਂਦੇ ਆ, ਉਹਨਾਂ ਦਾ ਫਾਇਦਾ ਕੀ ਹੈਗਾ ਜਦ ਸਾਡੇ ਸ਼ਹਿਰ ਦੀ ਡਿਵੈਲਪਮੈਂਟ ਹੀ ਨਹੀਂ ਹੋਣੀ ਹੈ? ਤੇ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਪ੍ਰਭਾਰੀ, ਪਤਾ ਨਹੀਂ ਕੀ ਕੀ, ਕੋਈ ਪੰਜਾਹ ਸੌ ਇਹਨਾਂ ਨੇ ਇੱਥੇ ਦੇ ਇੰਚਾਰਜ ਲਾਤੇ ਆ ਪਾਰਟੀ ਨੇ, ਪਰ ਡਿਵੈਲਪਮੈਂਟ ਕੋਈ ਨਹੀਂ ਹੈਗੀ। ਮੇਰਾ ਸਿਰਫ ਇਹੀ ਕਹਿਣਾ ਹੈਗਾ ਕਿ ਸ਼ਹਿਰ ਦੀ ਜਨਤਾ ਬਾਰੇ ਸੋਚੋ, ਸ਼ਹਿਰ ਦੇ ਵਪਾਰੀਆਂ ਬਾਰੇ ਸੋਚੋ, ਜੇ ਤੁਸੀਂ ਅਗਲਾ ਇਲੈਕਸ਼ਨ ਫਾਈਟ ਕਰਕੇ ਜਿੱਤਣਾ। ਧੰਨਵਾਦ।
ਜਿਸ ਤਰ੍ਹਾਂ ਕਿ ਅਸੀਂ ਦੇਖਿਆ ਕਿ ਸਾਡੇ ਸੂਬੇ ਦੇ ਵਿੱਚ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਔਰ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਬੜੀਆਂ ਯੋਜਨਾਵਾਂ ਜਿਹੜੀਆਂ ਸਰਕਾਰ ਵੱਲੋਂ ਦਿੱਤੀਆਂ ਗਈਆਂ, ਅੰਮ੍ਰਿਤ ਯੋਜਨਾ ਲੈ ਲਈਏ ਜਿਹੜੀ ਕਿ ਕਾਰਪੋਰੇਸ਼ਨ ਜਾਂ ਸਮਾਰਟ ਸਿਟੀ ਵੱਲੋਂ ਕੇਂਦਰ ਦੀ ਸਰਕਾਰ ਵੱਲੋਂ ਵੀ ਸਾਨੂੰ ਜਿਹੜੀਆਂ ਦਿੱਤੀਆਂ ਗਈਆਂ ਯੋਜਨਾਵਾਂ, ਪਰ ਉਹਦੇ ਲਈ ਅਸੀਂ ਦੇਖਦੇ ਹਾਂ ਕਿ ਸਾਡੇ ਸ਼ਹਿਰ ਪਠਾਨਕੋਟ ਦੇ ਵਿੱਚ ਜਿਹੜੀ ਵਿਧਾਇਕ ਨੇ ਉਹ ਬੀਜੇਪੀ ਦੇ ਨੇ, ਜਿਹੜੇ ਮੇਅਰ ਨੇ ਉਹ ਕਾਂਗਰਸ ਦੇ ਨੇ ਔਰ ਜਿਹੜੇ ਹਲਕਾ ਇੰਚਾਰਜ ਨੇ ਆਮ ਆਦਮੀ ਪਾਰਟੀ ਜਿਨ੍ਹਾਂ ਦੀ ਸਰਕਾਰ ਹੈ ਇਸ ਵੇਲੇ ਸੂਬੇ ਦੇ ਵਿੱਚ, ਉਹ ਤਿੰਨੋਂ ਜਿਹੜੇ ਵਿਭਿੰਨ ਵਿਭਿੰਨ ਪਾਰਟੀਆਂ ਤੋਂ ਲੀਡ ਕਰ ਰਹੇ ਨੇ ਸਾਡੇ ਸ਼ਹਿਰ ਨੂੰ। ਬੜਾ ਵਧੀਆ ਤਿੰਨਾਂ ਨੁਮਾਇੰਦਿਆਂ ਨੂੰ ਮੌਕਾ ਸੀ ਕਿ ਆਪਣੇ ਸ਼ਹਿਰ ਦੇ ਲੋਕਾਂ ਦੀ ਸੇਵਾ ਕਰਨ ਦਾ ਔਰ ਸ਼ਹਿਰ ਦੀ ਜਿਹੜੀ ਆ ਆਰਥਿਕ ਸਥਿਤੀ ਔਰ ਜਿਹੜੀ ਭੂਗੋਲਿਕ ਸਥਿਤੀ ਹੈ ਇਹਨੂੰ ਜਿਹੜਾ ਸੁਧਾਰਨ ਦਾ, ਪਰ ਮੈਨੂੰ ਲੱਗਾ ਨਹੀਂ ਕਿ ਸਾਢੇ ਤਿੰਨ ਸਾਲ ਬੀਤ ਜਾਣ ਤੇ ਬਾਅਦ ਵੀ ਅੱਜ ਜਿਹੜੀ ਪਠਾਨਕੋਟ ਦੀ ਸਥਿਤੀ ਤੁਸੀਂ ਪਿਛਲੇ ਦਿਨਾਂ ਦੇਖਿਆ ਜਦੋਂ ਬਰਸਾਤ ਆਈ ਹੈ, ਵਪਾਰੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਇਸ ਬਰਸਾਤ ਨੇ ਕੀਤਾ। ਪਾਣੀ ਦੀ ਮਾਰ ਜਿਹੜੀ ਹੈ ਲੋਕਾਂ ਦੀਆਂ ਬੇਸਮੈਂਟਾਂ ਦੇ ਵਿੱਚ ਵੜ ਕੇ ਪਾਣੀ ਨੇ ਮਾਲ ਔਰ ਪੈਸੇ ਦਾ ਬੜਾ ਵਪਾਰੀਆਂ ਦਾ ਨੁਕਸਾਨ ਕੀਤਾ। ਉਸ ਤੋਂ ਇਲਾਵਾ ਜਿਹੜੇ ਲੋਕਾਂ ਨੂੰ ਵੀ ਜਿਹੜਾ ਬਹੁਤ ਇਹਦਾ ਸਾਹਮਣਾ ਨੁਕਸਾਨ ਦਾ ਸਾਹਮਣਾ ਕਰਨਾ ਪਿਆ। ਦੂਸਰੀ ਗੱਲ ਕਰੀਏ ਕਿ ਸਰਕਾਰ ਨੇ ਲੈਂਡ ਪੂਲਿੰਗ ਜਿਹੜੀ ਸਕੀਮ ਲਿਆਂਦੀ ਸੀ ਹੁਣ ਉਹਨੂੰ ਵਾਪਸ ਲਿਆ। ਅਗਰ ਸੌ ਏਕੜ ਪਠਾਨਕੋਟ ਦਾ ਉਸ ਸਕੀਮ ਦੇ ਵਿੱਚ ਲਿਆਂਦਾ ਗਿਆ ਸੀ, ਮੇਰੀ ਇੱਕ ਰਾਏ ਹੈ, ਮਸ਼ਵਰਾ ਸਰਕਾਰ ਨੂੰ ਕਿ ਉਹ ਸੌ ਏਕੜ ਦੇ ਵਿੱਚ ਅਗਰ ਲੈਂਡ ਪੂਲਿੰਗ ਨਹੀਂ ਹੋ ਪਾਈ, ਸਕੀਮ ਤੁਹਾਡੀ ਬੰਦ ਕਰ ਦਿੱਤੀ ਗਈ ਹੈ, ਉਹਦੇ 'ਚ ਕੋਈ ਯੂਨੀਵਰਸਿਟੀ, ਕੋਈ ਇੰਡਸਟਰੀ, ਕੋਈ ਇਹੋ ਜਿਹਾ ਟੈਕਨੀਕਲ ਪਾਰਕ ਜਿਹੜਾ ਜਿਹੜਾ ਲਿਆਂਦਾ ਜਾਏ ਤਾਂ ਕਿ ਇੱਥੋਂ ਦੇ ਲੋਕ ਜਿਹੜੇ ਨੇ, ਇੱਥੋਂ ਦੇ ਜਿਹੜੇ ਸਾਡੇ ਬੱਚੇ ਨੇ, ਪੜ੍ਹੇ ਲਿਖੇ ਨੌਜਵਾਨ ਪੀੜ੍ਹੀ ਆ ਜਿਹੜੀ ਵਿਦੇਸ਼ਾਂ ਨੂੰ ਜਾਂ ਬਾਹਰ ਹੋਰ ਸੂਬਿਆਂ ਨੂੰ ਰੁਖ ਕਰ ਰਹੀ ਆ, ਉਹਨੂੰ ਜਿਹੜਾ ਜਿਹੜਾ ਰੋਜ਼ਗਾਰ ਕਰਨ ਦਾ ਵੀ ਮੌਕਾ ਮਿਲੇਗਾ। ਔਰ ਇਹਦੇ ਨਾਲ ਨਾਲ ਸਰਕਾਰ ਨੂੰ ਬਾਰਡਰ ਸਟੇਟ ਸਾਡਾ ਜਿਹੜਾ ਇਲਾਕਾ ਲੱਗਦਾ ਬਾਰਡਰ ਦਾ ਏਰੀਆ, ਇਹਦੇ ਲਈ ਵੀ ਜਿਹੜੀ ਹੈ ਬਹੁਤ ਵਾਰੀ ਅਸੀਂ ਦੇਖਿਆ ਕਿ ਮੰਤਰੀ ਲੋਕ ਆਉਂਦੇ ਨੇ ਜਾਂ ਅਫਸਰਾਨ ਆਉਂਦੇ ਨੇ, ਉਹ ਡੈਮ ਦੇ ਵਿੱਚ ਆਪਣਾ ਛੁੱਟੀਆਂ ਇੱਕ ਦੋ ਦਿਨ ਦੀ ਮਨਾ ਕੇ ਅਪ- ਅ, ਤੇ ਚਲੇ ਜਾਂਦੇ ਨੇ ਔਰ ਵੱਡੇ ਵੱਡੇ ਲੁਭਾਵਨੇ ਵਾਅਦੇ ਵੀ ਜਿਹੜੇ ਸਾਡੀ ਇੱਥੋਂ ਦੀ ਜਨਤਾ ਦੇ ਨਾਲ ਸਟੇਜਾਂ ਤੋਂ ਵਿਭਿੰਨ ਸਾਰੀਆਂ ਪਾਰਟੀਆਂ ਦਾ ਹੀ ਹਾਲ ਲਈਏ ਕਿ ਇੱਥੋਂ ਜਦੋਂ ਇਲੈਕਸ਼ਨਾਂ ਦੇ ਦੌਰ ਦੇ ਵਿੱਚ ਵੱਡੇ ਵੱਡੇ ਵਾਅਦੇ ਜਿਹੜੇ ਕੀਤੇ ਜਾਂਦੇ ਆ, ਪਰ ਇਲੈਕਸ਼ਨਾਂ ਬੀਤਣ ਤੋਂ ਬਾਅਦ ਉਹ ਸਾਰੇ ਵਾਅਦੇ ਜਿਹੜੇ ਖੋਖਲੇ ਨਜ਼ਰ ਆਉਂਦੇ ਆ ਔਰ ਜਿਹੜੀ ਸੱਚਾਈ ਹੈ ਉਹ ਆਪ ਸਭ ਦੇ ਸਾਹਮਣੇ ਹੈ। ਸੋ ਮੇਰੀ ਬੇਨਤੀ ਹੈ ਅ, ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਅੱਗੇ ਕਿ ਆਪਣਾ ਪਠਾਨਕੋਟ ਦਾ ਜਿਹੜਾ ਇਲਾਕਾ ਹੈ, ਜਿਹੜਾ ਖੇਤਰ ਹੈ, ਲੋਕਾਂ ਦੇ ਨਾਲ ਇਨਸਾਫ ਕਰੋ, ਆਪਣੇ ਸ਼ਹਿਰ ਨਾਲ ਪਿਆਰ ਕਰੋ। ਪਠਾਨਕੋਟ ਦੀ ਭਲਾਈ ਲਈ, ਪਠਾਨਕੋਟ ਦੇ ਡਿਵੈਲਪਮੈਂਟ ਲਈ ਜਿੰਨਾ ਵੀ ਜ਼ੋਰ ਲੱਗ ਸਕਦਾ, ਹਰ ਨੁਮਾਇੰਦਾ ਆਪਣੇ ਆਪਣੇ ਅ, ਅਹੁਦੇ ਦੇ ਉੱਤੇ ਰਹਿੰਦੇ ਹੋਏ ਪਠਾਨਕੋਟ ਦੇ ਲੋਕਾਂ ਨਾਲ, ਪਠਾਨਕੋਟ ਦੀ ਧਰਤੀ ਨਾਲ ਜਿਹੜਾ ਬਾ ਇਨਸਾਫ ਕਰੇ ਔਰ ਇਹਦੇ ਲਈ ਜਿਹੜੀ ਤਰੱਕੀ ਲਈ ਆ ਅੱਗੇ ਵੱਧ ਕੇ ਜਿਹੜਾ ਕੰਮ ਕਰੇ।
ਸਾਢੇ ਤਿੰਨ ਦੀ ਸਰਕਾਰ ਦੇ ਨੂੰ ਕਿੱਦਾਂ ਦੇਖਦੇ ਹੋ, ਸ਼ਹਿਰ ਨੂੰ ਲੈ ਕੇ, ਵਿਕਾਸ ਨੂੰ ਲੈ ਕੇ?
ਸਾਢੇ ਤਿੰਨ ਸਾਲ ਪਹਿਲਾਂ ਜਦੋਂ ਇਹ ਸਰਕਾਰ ਆਈ ਸੀ ਤੇ ਲੈਂਡ ਸਲਾਈਡ ਵਿਕਟਰੀ ਨਾਲ ਆਈ ਸੀ, ਪੂਰਾ ਪੰਜਾਬ ਬੜਾ ਹੀ ਇਸ ਮਾਮਲੇ ਦੇ ਵਿੱਚ ਖੁਸ਼ ਸੀਗਾ, ਆਸ਼ਾਵਾਦੀ ਸੀਗਾ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇੱਕ ਐਸੀ ਸਰਕਾਰ ਆਈ ਹੈ ਜਿਹੜੀ ਇਮਾਨਦਾਰੀ ਨਾਲ ਕੰਮ ਕਰਦੇ ਪੰਜਾਬ ਨੂੰ ਸੱਤਵੇਂ ਅਸਮਾਨ ਤੇ ਲੈ ਜਾਏਗੀ। ਇਸੇ ਹੀ ਸੋਚ ਦੇ ਨਾਲ ਹਿੰਦੁਸਤਾਨ ਦੇ ਇਤਿਹਾਸ 'ਚ ਪਹਿਲੀ ਵਾਰੀ ਇੱਕ ਥੰਪਿੰਗ ਮੈਜੋਰਿਟੀ ਜਿਹਨੂੰ ਕਹਿੰਦੇ ਨਾ ਮੈਂ, ਉਹ ਦੇ ਕੇ ਤੇ ਇਹਨਾਂ ਨੂੰ ਭੇਜਿਆ ਸੀ। ਲੋਕਾਂ ਦੀ ਆਸ ਵੀ ਸੀ ਕਿ ਇੱਕ ਇਮਾਨਦਾਰ ਆਮ ਲੋਕਾਂ ਦੀ ਇੱਕ ਸਰਕਾਰ ਆਮ ਲੋਕਾਂ ਵਾਸਤੇ ਆਏਗੀ ਤੇ ਮਿਹਨਤ ਵੀ ਕੀਤੀ ਹੈ ਉਹਨਾਂ ਨੇ, ਇਮਾਨਦਾਰੀ ਨਾਲ ਮਿਹਨਤ ਵੀ ਕੀਤੀ, ਪਰ ਰਿਜ਼ਲਟ ਜਿਹੜੇ ਸਾਹਮਣੇ ਨਾ ਉਹ ਨਹੀਂ ਆ ਰਹੇ। ਪਾਣੀ ਦੋ ਦਿਨ ਵਰਿਆ ਤੇ ਦੋ ਦਿਨ ਦੇ ਵਿੱਚ ਪਾਣੀ ਨੇ ਮਤਲਬ ਕਹਿੰਦਾ ਗਿੱਟੇ ਗਿੱਟੇ ਨੇ ਗੋਡੇ ਗੋਡੇ ਤੋਂ ਉੱਪਰ ਚੜਾਤਾ ਪਾਣੀ। ਹਾਲਾਤ ਇਤਨੇ ਹੋ ਗਏ ਕਿ ਵੀ ਰੱਬ ਨੂੰ ਹੀ ਕਹਿਣਾ ਪੈ ਰਿਹਾ, ਪਾਪਾ ਬੰਦ ਕਰ ਦੇ, ਹੁਣ ਸਾਡੇ ਕੋਲ ਨਹੀਂ ਸਹਾਰਿਆ ਜਾ ਰਿਹਾ। ਔਰ ਹੋਰ ਵੀ ਕਈ ਖੇਤਰਾਂ ਦੇ ਵਿੱਚ ਜਿੱਥੇ ਇਹਨਾਂ ਨੂੰ ਲੱਗਦਾ ਸੀਗਾ ਕਿ ਵੀ ਇਹ ਇਹ ਠੀਕ ਕਰਨਗੇ, ਉੱਥੇ ਹੁਣ ਪਤਾ ਨਹੀਂ ਅਗਲੇ ਇਹ ਜਿਹੜੇ ਕੰਮ ਪਾਲਿਸੀਆਂ ਬਣਾਈਆਂ, ਇਹ ਅਗਲੇ ਸਾਲਾਂ 'ਚ ਆ ਕੇ ਆਪਣਾ ਰਿਜ਼ਲਟ ਦਿੰਦੀਆਂ, ਕੀ ਦਿੰਦੀਆਂ, ਪਰ ਇਸ ਵੇਲੇ ਧਰਾਤਲ ਦੇ ਉੱਪਰ, ਜ਼ਮੀਨ ਦੇ ਉੱਪਰ ਉਹ ਸਭ ਕੁਝ ਨਹੀਂ ਦਿਖਦਾ ਪਿਆ ਕਿ ਜੋ ਹੋਣਾ ਚਾਹੀਦਾ। ਵਪਾਰੀ ਵੀ ਕੋਈ ਬੜਾ ਖੁਸ਼ ਹੈ, ਐਸੀ ਵੀ ਗੱਲ ਹੀ ਕੋਈ ਨਹੀਂ। ਵਪਾਰੀਆਂ ਦੇ ਹਾਲਾਤ ਇਸ ਤਰੀਕੇ ਦੇ ਕਰਤੇ ਦੇ ਆ ਕਿ ਟੈਕਸ ਵਾਲੇ ਆਫੀਸਰਾਂ ਨੂੰ ਉੱਪਰੋਂ ਹੀ ਡੰਡਾ ਦਿੱਤਾ ਗਿਆ ਦਾ ਕਿ ਵੀ ਤੁਸੀਂ ਮਹੀਨੇ 'ਚ ਚਾਰ ਰੇਡਾਂ ਦੁਕਾਨਦਾਰਾਂ ਦੇ ਉੱਪਰ ਕਰਨੀਆਂ, ਟਾਰਗੇਟ ਦਿੱਤੇ ਗਏ ਦੇ ਨੇ। ਪੁਰਾਣੇ ਵੇਲੇ ਜਿੱਦਾਂ ਹੁੰਦਾ ਸੀ ਨਾ ਕਿ ਰੇਡਾਂ ਕਰਨ ਦੇ ਟਾਰਗੇਟ ਦੇਣੇ, ਉਹ ਉੱਦਾਂ ਦਿੱਤੇ ਗਏ ਦੇ ਨੇ। ਅਸੀਂ ਉਹਨਾਂ ਨੂੰ ਮਿਲੇ ਆ, ਜਾ ਕੇ ਉਹਨਾਂ ਨਾਲ ਗੱਲਬਾਤ ਕੀਤੀ ਆ, ਉਹ ਕਹਿੰਦੇ ਕਿ ਵੀ ਅਸੀਂ ਦੱਸੋ ਕੀ ਕਰੀਏ, ਸਾਨੂੰ ਉੱਪਰੋਂ ਟਾਰਗੇਟ ਮਿਲੇ ਦੇ ਨੇ। ਅਸੀਂ ਗੱਲ ਕੀਤੀ ਹੈ ਉਹਨਾਂ ਦੇ ਇੱਥੋਂ ਦੇ, ਉਹਨਾਂ ਨੇ ਸਾਨੂੰ ਵਾਅਦਾ ਕੀਤਾ ਕਿ ਵੀ ਨਹੀਂ ਹੋਏਗਾ ਤਾਂ ਪੂਰੇ ਪੰਜਾਬ 'ਚ ਹੁੰਦਾ ਪਿਆ ਹੋਏਗਾ ਕਿ ਵੀ ਵਪਾਰੀਆਂ ਦੇ ਵੀ ਸੰਘੇ 'ਚ ਰੱਸਾ, ਕਿਸਾਨਾਂ ਦੇ ਵੀ ਸੰਘੇ 'ਚ ਰੱਸਾ, ਤੇ ਜੇ ਇਹ ਠੀਕ ਹੋ ਜਾਏ ਤੇ ਲੱਗਦਾ ਪੰਜਾਬ ਦਾ ਇੱਕ ਬਿਹਤਰ ਵਿਕਾਸ ਕਰ ਸਕਦੇ ਨੇ, ਕਿਉਂਕਿ ਕੰਮ ਇਮਾਨਦਾਰੀ ਨਾਲ ਕਰਨ ਦੀ ਕੋਸ਼ਿਸ਼ ਕਰਦੇ ਪਏ। ਧੰਨਵਾਦ।